ਗੋਪੀ ਸਾਹਿਬ ਇਹ ਤੁਹਾਡੀ ਸੋਚ ਹੈ ਤੁਹਾਡੇ ਕਈ ਵੱਡੇ ਲੀਡਰ ਨੇ ਸ਼ਿਵ ਸੈਨਾ ਦੇ ਉਹਨਾਂ ਦੀ ਇਹੀ ਸੋਚ ਹੁੰਦੀ ਆ ਉਹ ਇਹੀ ਕਹਿੰਦੇ ਨੇ ਕਿ ਅੱਤਵਾਦ ਨੂੰ ਖਾਲਿਸਤਾਨ ਨੂੰ ਪੈਲ ਦਿੰਦੇ ਨੇ ਉਹਨਾਂ ਨੂੰ ਪ੍ਰੋਮੋਟ ਕਰਦੇ ਨੇ ਪਮਾਓ ਦੀਪ ਸਿੱਧੂ ਦੀ ਗੱਲ ਕਰਨ ਲੱਗ ਜਾਂ ਆ ਪਮਾਓ ਹਰਦੀਪ ਸਿੰਘ ਨੱਜਰ ਦੀ ਗੱਲ ਕਰਨ ਲੱਗ ਜਾਂ ਸਿੱਧਾ ਇਹੀ ਕਿਹਾ ਜਾਂਦਾ ਕਿ ਇਹ ਟਾਰਗੇਟ ਕਰਦੇ ਆ ਦੇਖੋ ਮੈਂ ਤੁਹਾਨੂੰ ਪਹਿਲੀ ਔਰ ਆਖਰੀ ਗੱਲ ਦੇ ਵਿੱਚ ਇੱਕ ਕੋਈ ਗੱਲ ਕਲੀਅਰ ਕਰਤੀ ਕਿ ਲੜਾਈ ਕਲਚਰ ਦੀ ਹੈ ਜਦੋਂ ਤੁਸੀਂ ਕਲਚਰ ਨੂੰ ਨਹੀਂ ਸਮਝਣਾ ਫਿਰ ਤੇ ਤੁਸੀਂ ਜਿੱਦੂ ਮਰਜੀ ਇੱਕ ਗਰਮ ਬੋਲਦਾ ਬਾੜ ਪਾਓ ਰਾਜ ਕਰੋ ਹਾਂ ਫੂਟ ਡਾਲੋ ਰਾਜ ਕਰੋ ਦੀ ਜਿਹੜੀ ਨੀਤੀ ਗਈ ਆ ਉਹ ਅਪਣਾਈ ਜਾ ਰਹੀ ਹੈ ਇੱਥੇ ਕਿ ਇੱਕ ਦੂਜੇ ਨੂੰ ਬੋਲੋ ਫਿਰ ਉਸ ਤੋਂ ਬਾਅਦ ਇੱਕ ਦੂਜੇ ਦੇ ਧਰਮ ਨੂੰ ਨਿੰਦੋ ਤੇ ਆਪ ਸਿਕਿਉਰਟੀਆਂ ਲਵੋ ਰਾਜ ਕਰੋ ਸਮਾਜ ਦੇ ਵਿੱਚ ਫੇਮ ਲਵੋ ਤੇ ਇਹ ਲੈ ਕੇ ਤੁਸੀਂ ਆਪਣੇ ਆਪ ਨੂੰ ਉੱਪਰ ਚੱਕੋ ਤੁਹਾਡਾ ਉੱਪਰ ਚੱਕਣ ਦਾ ਸਿਰਫ ਔਰ ਸਿਰਫ ਇੰਨਾ ਕੀ ਮੋਟਿਵ ਹਗਾ ਤੁਸੀਂ ਮਾਨ ਸਾਹਿਬ ਨੂੰ ਹੁਣ ਪਿੱਛੇ ਛੱਡ ਵੀ ਗਏ ਸੀਗੇ ਫਿਰ ਜੁਆਇਨ ਕੀਤਾ ਬਰਨਾਲੇ ਅਜੇ ਇੱਥੇ ਫਿਰ ਵਾਪਸ ਆਇਓ ਬਿਲਕੁਲ ਜੀ ਜਸਕਰਨ ਸਿੰਘ ਕਾਨ ਸਿੰਘ ਹੋਰਾਂ ਦੇ ਨਾਲ ਵਾਪਸ ਚਲੇ ਗਏ ਸੀ ਉਹਨਾਂ ਨਾਲੇ ਵੀ ਜਾ ਰਹੇ ਉਹਨਾਂ ਨੇ ਤੋ ਤੁਹਾਨੂੰ ਕੈਂਡੀਡੇਟ ਵੀ ਅਨਾਉਂਸ ਕਰ ਦਿੱਤਾ ਸੀ ਹਾਂ ਜੀ ਮੈਨੂੰ ਬਸ ਹੁਣ ਵਾਪਸੀ ਕਿਉਂ ਕਰ ਲਈ ਵਾਪਸੀ ਉੱਥੋਂ ਉੱਥੋਂ ਦਿਲ ਭਰ ਗਿਆ ਸੀਗਾ ਜਾਂ ਤੁਹਾਨੂੰ ਲੱਗਦਾ ਸੀ ਕਿ ਮਾਨ ਸਾਹਿਬ ਵਰਗਾ ਲੀਡਰ ਨਹੀਂ ਹੈਗਾ ਕੋਈ ਮਾਨ ਸਾਹਿਬ ਵਰਗਾ ਲੀਡਰ ਮਿਲਿਆ ਹੀ ਨਹੀਂ ਸੀ ਹਮ ਤੇ ਨਾ ਇਹ ਲੀਡਰ ਐਡਾ ਲੀਡਰ ਮਿਲਣਾ ਹੀ ਨਹੀਂ ਕਿਸੇ ਨੂੰ ਪੰਜਾਬ ਨੂੰ ਇਹ ਲੀਡਰ ਦੁਬਾਰਤੋਂ ਮਿਲੇ ਨਹੀਂ ਸਕਦਾ ਹਮ ਤੁਸੀਂ ਇਹ ਯਾਦ ਰੱਖਣਾ ਐਡਾ ਕੱਦ ਇੰਨੀ ਸਮਝਦਾਰੀ ਮਨੁੱਖੀ ਅਧਿਕਾਰਾਂ ਦੇ ਬਾਰੇ ਗੱਲ ਕਰਨ ਵਾਲੇ ਤੇ ਇੰਨੇ ਸਮਝਦਾਰ ਤੇ ਨਿਰਪੱਖ ਗੱਲ ਕਰਨ ਵਾਲੇ ਹੁਣ ਤੁਸੀਂ ਦੱਸੋ ਪੰਜਾਬ ਦੇ ਵਿੱਚ ਐਡਾ ਲੀਡਰ ਹੈ ਕੋਈ ਜਿਹੜਾ ਲੋਕ ਸਭਾ ਦੇ ਵਿੱਚ ਗੱਲ ਕਰ ਕਰ ਲਵੇ ਉੱਥੇ ਤੇ ਲੀਡਰ ਜਿਹੜੇ ਹੈਗੇ ਆ ਉਹ ਹੋਰ ਹੀ ਗੱਲਾਂ ਕਰੀ ਜਾਂਦੇ ਉਹ ਸਮੁੱਧੇ ਤੇ ਕੋਈ ਆਇਆ ਨਹੀਂ ਪ੍ਰਧਾਨ ਸਾਹਿਬ ਨੇ ਅੱਜ ਸਾਰੀਆਂ ਗਊਸ਼ਾਲਾ ਨੂੰ ਸੰਗਰੂਰ ਦੇ ਵਿੱਚ ਹਰ ਗਊਸ਼ਾਲਾ ਨੂੰ ਲੱਖ ਲੱਖ ਰੁਪਏ ਦਿੱਤਾ ਜਿੱਥੇ ਗੱਲ गांव गरीब दी ਰੱਖਿਆ ਦੀ ਆਂਦੀ ਹੈ ਪ੍ਰਧਾਨ ਸਾਹਿਬ ਸਭ ਤੋਂ ਅੱਗੇ ਹੁੰਦੇ ਆ। ਹੂੰ ਜਿੱਥੇ ਗੱਲ ਹਿੰਦੂਆਂ ਦੀਆਂ ਧੀਆ ਭੈਣਾਂ ਦੀ ਰੱਖਿਆ ਦੀ ਆਂਦੀ ਹੈ ਪ੍ਰਧਾਨ ਸਾਹਿਬ ਸਭ ਤੋਂ ਅੱਗੇ ਹੁੰਦੇ। ਹੂੰ ਪਰ ਸਾਡੇ ਚੋਂ ਕਿਸੇ ਬੰਦੇ ਨੇ ਇਸ ਗੱਲ ਦੇ ਉੱਤੇ ਪਾੜ ਪਾ ਕੇ ਹੂੰ ਸਿਕਿਉਰਟੀ ਨਹੀਂ ਲਿੱਤੀ। ਮੈਂ ਹਿੰਦੂਆਂ ਬਾਰੇ ਗਲਤ ਬੋਲ ਕੇ ਸਿਕਿਉਰਟੀ ਨਹੀਂ ਲਿੱਤੀ। ਹਾਲਾਂਕਿ ਮੇਰਾ ਰਿਲੀਜੀਅਨ ਵੀ ਹੈਗਾ। ਹੂੰ ਨੀਦਾ ਗੋਪੀ ਸਾਹਿਬ ਵੀ ਕਹਿ ਸਕਦੇ ਨੇ ਕਿ ਮਾਨ ਸਾਹਿਬ ਐਦਾਂ ਬੋਲ ਰਹੇ ਨੇ ਹੱਤਵਾਦ ਨੂੰ ਪ੍ਰਮੋਟ ਕਰ ਰਹੇ ਨੇ। ਬਿਲਕੁਲ ਫਿਰ ਤੁਹਾਡੇ ਨਾਲ ਵਿਚਾਰ ਗਨਮੈਨ ਹੋਣਗੇ ਤੁਹਾਨੂੰ ਵੀ ਮਤਲਬ ਪੂਰੀ ਮੈਨੂੰ ਵੀ ਲਾਮ ਲਸ਼ਕਰ ਮਿਲੇਗਾ ਮੈਂ ਵੀ ਘੁੰਮੂਗਾ ਤੇ ਲੋਕਾਂ ਨੂੰ ਲੱਗੂਗਾ ਕਿ ਹਾਂ ਭਾਈ ਵੱਡਾ ਲੀਡਰ ਹੈ ਕੋਈ ਤੇ ਮੈਂ ਆਪਣੇ ਆਪ ਨੂੰ ਪ੍ਰਮੋਟ ਕਰੂੰਗਾ ਮੈਨੂੰ ਕੋਈ ਸ਼ੌਂਕ ਨਹੀਂਗਾ ਮੈਂ ਐਸੀ ਰਾਜਨੀਤੀ ਤੋਂ ਨਾ ਪ੍ਰੇਰਿਤ ਹੈ ਤੇ ਨਾ ਹੀ ਮੈਂ ਐਸੀ ਰਾਜਨੀਤੀ ਕਰਨਾ ਚਾਹੁੰਦਾ ਕਿ ਮੇਰਾ ਸੂਬਾ ਪੰਜਾਬ ਹੈ ਮੇਰੀ ਮਾਂ ਬੋਲੀ ਪੰਜਾਬੀ ਹੈ ਤੇ ਉਸ ਪੰਜਾਬੀ ਮਾਂ ਬੋਲੀ ਨੂੰ ਤੇ ਇੱਥੇ ਸੀਧਾਂ ਦੀ ਧਰਤੀ ਦੇ ਉੱਤੇ ਮੈਂ ਰਹਿ ਕੇ ਜੰਪਾਲ ਮੇਰਾ ਅੰਮ੍ਰਿਤਸਰ ਦਾ ਮੈਂ ਉਸ ਸੂਬੇ ਦੇ ਵਿੱਚੋਂ ਨਿਕਲਿਆ ਜਿੱਥੇ ਸੰਤਾਪ ਲੋਕਾਂ ਨੇ ਠੇਕਿਆ ਠੰਡਾ ਆਇਆ ਤੇ ਤੁਸੀਂ ਇਹ ਦੇਖੋ ਉਸ ਸੂਬੇ ਦੇ ਵਿੱਚ ਜਿੱਥੇ ਸੰਤਾਪ ਹਟਾਇਆ ਹੋਵੇ ਤੇ ਉਸ ਸੂਬੇ ਨੂੰ ਟੋਟੇ ਕਰਤੀ ਉਹਨ ਤੁਹਾਡੇ ਚੋਂ ਅੱਜ ਤੱਕ ਕਿਸੇ ਨੇ ਇਹ ਗੱਲ ਤੇ ਕੀਤੀ ਨਹੀਂ ਕਿ ਤੁਹਾਡਾ ਸੂਬਾ ਛੋਟਾ ਕਰਤਾ ਅਖੰਡ ਪੰਜਾਬ ਸੂਬੇ ਬਣਾ ਦਿੱਤਾ ਹੈ ਸੂਬੇ ਬਣਾਤਾ ਅਖੰਡ ਰਾਜ ਜਿਸਿਸ ਕੌਮ ਨੇ ਭੋਗਿਆ ਹੋਵੇ ਜਿਹੜੀ ਕੌਮ ਦੋ ਟਾਈਮ ਸਰਬੱਤ ਦੇ ਭਲੇ ਦੀ ਗੱਲ ਕਰਦੀ ਹੈ ਜੀ ਸਵੇਰੇ ਸ਼ਾਮ ਬਿਲਕੁਲ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਦੋ ਟਾਈਮ ਸਰਬੱਤ ਦੇ ਭਲੇ ਦੀ ਗੱਲ ਕਰਨ ਵਾਲੀ ਕੌਮ ਫਿਰ ਉਸ ਤੋਂ ਬਾਅਦ ਜਦੋਂ ਆਪਾਂ ਕਿਸੇ ਦੀ ਵੀ ਰੱਖਿਆ ਦੀ ਗੱਲ ਆਵੇ ਉਦੋਂ ਹਮੇਸ਼ਾ ਖੜਨ ਵਾਲੇ ਤੇ ਅੱਜ ਇੰਨਾ ਦੀ ਬਦੌਲਤ ਹੀ ਪੰਜਾਬ ਵਰਲਡ ਮੈਪ ਤੇ ਆ ਤੁਸੀਂ ਦੇਖ ਲਿਓ ਕਿ ਅੱਜ ਗੋਲਡਨ ਟੈਂਪਲ ਵਰਲਡ ਮੈਪ ਤੇ ਆ ਕਿਉਂ ਆ ਉਹਦਾ ਰੀਜ਼ਨ ਕੀ ਹੈ ਉਹਦੀ ਪਵਿੱਤਰਤਾ ਬਿਲਕੁਲ ਉਹਨੂੰ ਬਚਾ ਕੇ ਰੱਖਿਆ ਉਸ ਕੌਮ ਨੇ ਬਚਾ ਕੇ ਰੱਖਿਆ ਜਿਨ੍ਹਾਂ ਨੂੰ ਇਹ ਘਟ ਗਿਣਤੀ ਕਹਿੰਦੇ ਆ ਜਿਨ੍ਹਾਂ ਨੂੰ ਇਹ 2% ਕਹਿੰਦੇ ਆ ਉਸ ਕੌਮ ਨੇ ਬਚਾ ਕੇ ਰੱਖਿਆ ਤੇ ਮੈਨੂੰ ਮਾਨ ਹੈਗਾ ਕਿ ਮੈਂ ਸਰਦਾਰ ਸਿਮਰਤਜੀਤ ਸਿੰਘ ਮਾਨ ਸਾਹਿਬ ਨਾਲ ਲੱਗਾ ਤੇ ਮੇਰਾ ਜੀਵਨ ਹੈ ਜਿਹੜਾ ਨਾ ਇਹ ਪੰਥ ਦੇ ਲਿਖੇਗਾ ਮੈਂ ਆਪਣੇ ਬਚਪਨ ਦੇ ਵਿੱਚ ਹੁਣ ਤੱਕ ਮੈਂ ਮੰਦਿਰ ਵੀ ਜਾਨਣਾ ਗੁਰਦੁਆਰਾ ਸਾਹਿਬ ਵੀ ਜਾਨਣਾ ਤੇ ਮੈਂ ਸਾਰੀ ਪ੍ਰੈਕਟਿਸ ਜਿਹੜੀ ਹੈਗੀ ਆ ਉਹ ਕਰਦਾਗਾ ਪਰ ਮੈਂ ਇਦਾਂ ਦੀ ਪ੍ਰੈਕਟਿਸ ਕੋਈ ਨਹੀਂ ਕਰਦਾਗਾ